ਪਰ ਤੂੰ ਤਾਂ ਜ਼ਿੰਦਗੀ ਮੇਰੇ ਦਰਬਾਰ 'ਚ ਕੰਮ ਕਰੇਗਾ। ਇਹ ਚੀਜ਼ਾਂ ਉਦੋਂ ਹੋ ਜਾਂਦੀਆਂ ਨੇ ਜਦੋਂ ਆਪਾਂ ਨਿਸ਼ਕਾਮ ਹੋ ਕੇ ਕਿਸੇ ਸੇਵਾ ਦੇ ਵਿੱਚ ਜੁੜ ਜਾਈਏ, ਤਾਂ ਫਿਰ ਪਰਮਾਤਮਾ ਤਾਂ ਸਾਰਾ ਕੁਝ ਦੇਖਦਾ ਹੀ, ਉਹਦੇ ਤੋਂ ਬਾਹਰ ਕਿੱਥੇ ਚਲੇ ਜਾਓਗੇ? ਉਹਦੀ ਖੇਡ ਤੋਂ ਕਿਤੇ ਬਾਹਰ ਨਹੀਂ ਜਾ ਸਕਦੇ, ਉਹ ਸਭ ਨੂੰ ਦੇਖਦਾ ਹੈ। ਜਿੱਥੇ ਚਤਰਾਈਆਂ ਨਾਲ ਭਰੇ ਲੋਕ, ਚਲਾਕੀਆਂ ਨਾਲ ਭਰੇ ਲੋਕ ਰਹਿੰਦੇ ਐ ਅਤੇ ਉਹ ਦੁਨੀਆ ਨੂੰ ਲੁੱਟਦੇ ਐ, ਠੱਗਦੇ ਐ, ਫਰੇਬ ਕਰਦੇ ਐ, ਧੋਖਾ ਕਰਦੇ ਐ, ਤੁਸੀਂ ਕਦੇ ਧਿਆਨ ਨਾਲ ਵੇਖ ਲਿਓ, ਉਹਨਾਂ ਦੇ ਅੰਦਰ ਸਕੂਨ ਨਹੀਂ ਹੈ। ਪਰ ਜਿੱਥੇ ਛਲ ਕਪਟ ਨਹੀਂ ਨਾ ਹੈ, ਜਿੱਥੇ ਪ੍ਰੇਮ ਹੈ, ਸਤਿਕਾਰ ਹੈ, ਸਦਭਾਵਨਾ ਹੈ, ਭਾਵੇਂ ਤੁਹਾਡੇ ਕੋਲੋਂ ਕੋਈ ਲੁੱਟ ਰਿਹਾ ਹੈ ਤੇ ਤੁਸੀਂ ਸੇਵਾ ਦੇ ਭਾਅ ਨਾਲ ਲੁਟਾ ਰਹੇ ਹੋ, ਤੁਹਾਨੂੰ ਇਹ ਵੀ ਚੱਲ ਮੈਂ ਸੇਵਾ ਕਰ ਰਿਹਾ, ਪਰ ਅਗਲਾ ਤੁਹਾਡਾ ਮੂਰਖ ਬਣਾ ਕੇ ਲੁੱਟ ਰਿਹਾ, ਦੇਖਣ ਵਾਲਾ ਸਾਰਾ ਕੁਝ ਦੇਖ ਰਿਹਾ ਹੈ। ਸੇਵਾ ਭਾਵਨਾ ਨਾਲ ਜੇ ਚੱਲ ਰਹੇ ਹੋ ਤਾਂ ਤੁਹਾਡੇ ਖਜ਼ਾਨੇ ਕਦੇ ਖਾਲੀ ਨਹੀਂ ਹੋਣਗੇ, ਤੁਹਾਨੂੰ ਕਦੇ ਘਾਟੇ ਨਹੀਂ ਪੈਣਗੇ।